ਉਡੇ ਮੰਡੀ ਦੇ ਹਾਲਾਤ ਆ ਸਾਡੇ 8000 ਨੂੰ ਵੀ ਇੱਟ ਜਾ ਕੇ ਵੀ ਪੱਠੇ ਦੇ ਪੱਠੇ ਵਾਲੇ ਨੂੰ 8000 ਮਿਲਦਾ ਪੱਠੇ ਵਾਲੇ ਨੂੰ ਉਹਦੇ ਵਿੱਚੋਂ ਉਹਦੀ ਕੈਲਕੂਲੇਸ਼ਨ ਕਰੋ ਵੀ ਸਰਕਾਰ ਕਿੰਨੇ ਲੈ ਜਾਂਦੀ ਆ ਟੈਕਸ ਕਿੰਨਾ ਜਾਂਦਾ ਵਾ ਕਿਰਾਇਆ ਕਿੰਨਾ ਜਾਂਦਾ ਲੇਬਰ ਲੋਡਿੰਗ ਨਾਲ ਉਹਨੇ ਕਿੰਨੀ ਲੈਂਦੀ ਆ ਟਰਾਂਸਪੋਰਟ ਕਿੰਨੀ ਪੈਂਦੀ ਆ ਉਹਦੇ ਹਿਸਾਬ ਨਾਲ ਸਾਡੇ ਦੱਸੋ ਕੀ ਪੱਲੇ ਪਿਆ ਤਨੂ ਜਦੋਂ ਜਾ ਖੋਲਦੀ ਆ ਤਾਂ ਇਹ ਲੱਗਦਾ ਵੀ ਯਾਰ ਕੋਈ ਹੋਰ ਕੰਮ ਕਰ ਲਈ ਇਹ ਵੀ ਕਿਹੜੀ ਜੁਨ ਚ ਪੈ ਗਏ ਬਹੁਤ ਬਹੁਤ ਬੁਰੀ ਪੋਜੀਸ਼ਨ ਆ ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਜਵਾਕਾਂ ਦੇ ਰਸਤੇ ਨਹੀਂ ਹੋਣੇ ਹੈਗੇ ਜੇ ਅਸੀਂ ਪੱਠੇਆਂ ਦੇ ਕੰਮ ਕਰਦੇ ਰਹੇ। 3 ਮਹੀਨੇ ਅੱਗੇ 15 ਜੂਨ ਨੂੰ بارش ਗਣੀ ਜਾਂਦੀ ਸੀ। ਐਤਕੀ ਮਈ ਦੇ ਲਾਸਟ 'ਚ بارش ਹੋ ਗਈ। ਫਿਰ ਉਸ ਤੋਂ ਬਾਅਦ ਅਕਤੂਬਰ ਦੇ ਮਹੀਨੇ ਹੀ ਕੰਮ ਚੱਲਦੇ ਨੇ। ਪਹਿਲੇ ਅਕਤੂਬਰ ਦੇ ਮਹੀਨੇ ਦੇ ਵਿੱਚੇ ਦੋ بارشਾਂ ਪੈ ਗਈਆਂ। ਉਹਨੇ ਫੇਰ ਲੇਟ ਕਰਤੇ। ਅਜੇ ਤੱਕ ਪੱਠੇ ਨਹੀਂ ਚੱਲੇ। ਜਿਹਦੇ ਵਿੱਚ 1-2% ਪੱਠੇ ਚੱਲੇ ਆ ਜੇ ਨਹੀਂ ਸਾਰੇ ਤਕਰੀਬਨ ਇਹਨਾਂ ਦਿਨਾਂ 'ਚ ਪੱਠੇ ਚੱਲਦੇ ਨੇ। ਬਹੁਤ ਬੁਰੀ ਹਾਲ ਨੇ ਮਿੱਟੀਆਂ ਬਹੁਤ ਮਹਿੰਗੀਆਂ ਹੋ ਗਈਆਂ ਜਿਨ੍ਹਾਂ ਦੇ ਵਿੱਚ ਇੱਟਾ ਪੱਥਰ ਦੇ ਆ ਉਹ ਠੇਕੇ ਜ਼ਮੀਨਾਂ ਦੇ ਬਹੁਤ ਮਹਿੰਗੇ ਹੋ ਗਏ ਪੱਠਿਆਂ ਦੇ ਠੇਕੇ ਬਹੁਤ ਮਹਿੰਗੇ ਹੋ ਗਏ ਬੌਂਡਡ ਲੇਬਰ ਹੋ ਗਈ ਸਭ ਪ੍ਰੋਬਲਮ ਹੀ ਪ੍ਰੋਬਲਮਾਂ ਨੇ ਰਾਤ ਨੂੰ ਜਦੋਂ ਜਾ ਖੋਲਦੀ ਹੈ ਤਾਂ ਇਹ ਲੱਗਦਾ ਵੀ ਯਾਰ ਕੋਈ ਹੋਰ ਕੰਮ ਕਰ ਲਈਏ ਵੀ ਕਿਹੜੀ ਜੁਨ ਚ ਪੈ ਗਏ ਬਹੁਤ ਬਹੁਤ ਬੁਰੀ ਪੋਜੀਸ਼ਨ ਆ ਮੈਨੂੰ ਤਾਂ ਐ ਲੱਗਦਾ ਵੀ ਸਾਡੇ ਜਵਾਕਾਂ ਦੇ ਰਿਸ਼ਤੇ ਨਹੀਂ ਹੋਣੇ ਹੈਗੇ ਜੇ ਅਸੀਂ ਪੱਠਿਆਂ ਦੇ ਕੰਮ ਕਰਦੇ ਰਹੇ ਇਹ ਹੰਟ ਦੇ ਵਿੱਚ ਇਨਪੁਟ ਕਲੇਮ ਮਿਲਦਾ 6% ਦੇ ਵਿੱਚ ਸਾਨੂੰ ਇਨਪੁਟ ਕਲੇਮ ਨਹੀਂ ਮਿਲਦਾ ਜਦ ਕਿ ਸੈਂਟਰ ਸਰਕਾਰ ਨੇ ਜਿਹੜਾ ਕੋਲੇ ਦੇ ਉੱਤੇ 5% ਜੀਐਸਟੀ ਸੀ ਉਹ 5 ਦਾ ਜਿਹੜਾ 18 ਕਰਤਾ ਰੋਡ ਦੇ ਪ੍ਰੋਜੈਕਟ ਆ ਹਾਈਵੇ ਬਣਾਨੇ ਬਣਾਣੇ ਚਾਹੀਦੇ ਇਹਨਾਂ ਪਿੱਲਰਾਂ ਦੇ ਉੱਤੇ ਇਹ ਬਣਾਈ ਜਾ ਰੇ ਮਿੱਟੀਆਂ ਪਾ ਕੇ ਮਿੱਟੀਆਂ ਨਾਲ ਸਾਡੀਆਂ ਮਹਿੰਗੀਆਂ ਕਰਦੀ ਮਿੱਟੀ ਸਾਨੂੰ ਲੱਭਦੀ ਨਹੀਂ ਤਾਂ ਇਹ ਬਹੁਤ ਘਾਟੇ ਜਾ ਰਹੀ ਆ 6000 ਰੁਪਏ ਸੀ ਇੱਟ ਵੇਚ ਕੇ ਵੀ ਜਿਸ ਤਰ੍ਹਾਂ ਰੇਟ ਵਧੇ ਨੇ ਅਸੀਂ ਘਾਟੇ ਜਾ ਰਹੇ ਹਰੇਕ ਬੰਦਾ ਆਪਣੀ ਜ਼ਿੰਦਗੀ ਚ ਉਹਦਾ ਸੁਪਨਾ ਹੁੰਦਾ ਵੀ ਮੈਂ ਘਰ ਬਣਾਉਣਾ ਜੇ ਉਹ ਇੱਟਾਂ ਹੀ ਨਹੀਂ ਹੈਗੀਆਂ ਤਾਂ ਉਹ ਘਰ ਕੀ ਬਣਾਉ ਲੋਕਾਂ ਨੇ ਗੱਲਾਂ ਕਰਦੇ ਆ ਠੀਕ ਆ ਮਾਰਕੀਟ ਦੇ ਵਿੱਚ 8000 ਰੇਟ ਟਿੱਟ ਦਾ ਹੈਗਾ ਕੋਈ ਬਹੁਤਾ ਨਹੀਂ ਹੈਗਾ ਪਰ ਸਾਨੂੰ ਪਠਿਆਲਿਆਂ ਦੇ ਪੱਲੇ ਉਹਦੇ ਵਿੱਚੋਂ 6500 ਮਸੀ ਪੈਂਦਾ ਵਾ ਕਿਉਂਕਿ ਉਹਦੇ ਵਿੱਚ ਦੇਖੋ ਜੀਐਸਟੀ ਵੀ ਪੈਣਾ ਵਾ ਉਹਦੇ ਵਿੱਚ ਲੋਡਿੰਗ ਪੈਣੀ ਆ ਅਨਲੋਡਿੰਗ ਪੈਣੀ ਆ ਫਿਰ ਗੱਡੀਆਂ ਕਿਰਾਇਆ ਵੀ ਪੈਣਾ ਵਾ ਮਿੱਟੀ ਦੀ ਰੌਲਟੀ ਸੀ ਸਾਡੀ ਪਠਿਆਂ ਦੀ ਅਸੀਂ 60000 ਸਾਲ ਦਾ ਸੀਗਾ ਸਾਨੂੰ ਪੈਂਦਾ ਜਿਹੜਾ ਕਿ ਹੁਣ ਇਸ ਸਰਕਾਰ ਨੇ ਜਿਹੜੀ ਹੈਗੀ ਆਪ ਸਰਕਾਰ ਨੇ ਸਾਨੂੰ 218000 ਲਾਤਾ ਉਹਨੂੰ ਜਦੋਂ ਇੰਨਾ ਵਧਾਇਆ ਨਹੀਂ ਸੀ ਕਿਸੇ ਸਰਕਾਰ ਨੇ 60000 ਤੋਂ ਸਿੱਧਾ 218000 ਕਰਤਾ ਸੁਨੀ ਕੁਮਾਰ ਸ਼ਰਮਾ ਪ੍ਰਧਾਨ ਲੁਧਿਆਣਾ ਜ਼ਿਲ੍ਹਾ ਪੱਠਾ ਮਾਲਕ ਐਸੋਸੀਏਸ਼ਨ ਰਜਿਸਟਰਡ ਬਾਡੀ ਗੰਨ ਤੇਰੀ ਇਹ ਤਾਂ ਜਿਹੜੇ ਪੱਠੇ ਦਾ ਅੱਜ ਕੱਲ੍ਹ ਹਾਲਾਤ ਨੇ ਜਿਹੜੇ ਕਾਫੀ ਮਾਰੇ ਦੇ ਸਿਆਰੇ ਨੇ ਕਿ ਘਾਟੇ 'ਚ ਜਾ ਰਹੇ ਕੀ ਕਾਰਨ ਬਣਿਆ ਹੈ ਕਿ ਜਿਹੜੀਆਂ ਪੱਠਿਆਂ ਦੇ ਹਾਲਾਤ ਐ ਇਦਾਂ ਦੇ ਕਿ ਜਿਹੜੇ ਪੰਜਾਬ ਦੇ ਵਿੱਚ 3000 ਪੱਠਾ ਸੀ ਅੱਜ 1300 ਰਹਿ ਗਿਆ ਜਦੋਂ ਕੋਈ ਉन्नत ਹੋਵੇ ਪਰਫੁੱਲਟ ਹੋਵੇ ਟਰੇਡ ਤੇ ਉਹ ਵੱਧਦੇ ਆ 3000 ਤੋਂ 4000 ਹੋਣਾ ਚਾਹੀਦਾ ਸੀ ਉਹਦੀ ਗਿਣਤੀ ਜਦੋਂ ਡਾਊਨ ਜਾਂਦਾ ਤੇ 3000 ਤੋਂ 1300 ਰਹਿ ਗਿਆ ਲੁਧਿਆਣਾ ਜਿਹੜੇ ਦੀ ਗੱਲ ਕਰੀਏ ਇੱਥੇ 365 ਪੱਟਾ ਜਾਂ 200 ਸੌਂਸ ਰਹਿ ਗਿਆ ਤੇ 150 ਪੱਟਾ ਚੱਲਦਾ ਵੇ ਬਾਕੀ ਬੰਦ ਖੜੇ ਆ ਤੁਸੀਂ ਹੁਣ ਵੀ ਸੱਜੇ ਖੱਬੇ ਦੇਖੋਗੇ ਇੱਕ ਦੋ ਪੱਟੇ ਛੱਡ ਕੇ ਤਕਰੀਬਨ ਬੰਦ ਪਏ ਪੱਟੇ ਜਿਹੜੀਆਂ ਪਿੱਛੇ ਲੋਕਾਂ ਨੇ ਗੱਲਾਂ ਕਰਦੇ ਆ ਠੀਕ ਆ ਮਾਰਕੀਟ ਦੇ ਵਿੱਚ 8000 ਰੇਟ ਟਿੱਕ ਦਾ ਹੈਗਾ ਕੋਈ ਬਹੁਤਾ ਨਹੀਂ ਹੈਗਾ ਪਰ ਸਾਨੂੰ ਪੱਠੇ ਵਾਲਿਆਂ ਦੇ ਪੱਲੇ ਉਹਦੇ ਵਿੱਚੋਂ 6500 ਮਸੀਂ ਪੈਂਦਾ ਵਾ ਕਿਉਂਕਿ ਉਹਦੇ ਵਿੱਚ ਦੇਖੋ GST ਵੀ ਪੈਣਾ ਵਾ ਉਦੇ ਵਿੱਚ ਲੋਡਿੰਗ ਪੈਣੀ ਆ ਅਨਲੋਡਿੰਗ ਪੈਣੀ ਆ ਫਿਰ ਗੱਡੀਆਂ ਕਰਾਇਆ ਵੀ ਪੈਣਾ ਵਾ ਜਦੋਂ ਇੱਟ ਲੁਧਿਆਣਾ ਹੀ ਜਾਂਦੀ ਜਾਂ ਕਿਤੇ ਜਾਂਦੀ ਆ ਟਰਾਂਸਪੋਰਟੇਸ਼ਨ ਪੈਣੀ ਆ ਫ੍ਰੀ ਕਿਸੇ ਨੂੰ ਲੈ ਕੇ ਨਹੀਂ ਜਾਣੀ ਇਸ ਕਰਕੇ ਦੂਜੀ ਗੱਲ ਜਿਹੜਾ ਜੀਐਸਟੀ ਤਾਂ ਸਾਡੇ ਤੇ ਵਧੇ ਹੀ ਆ ਕੋਲੇ ਤੇ ਵੀ 18% ਲੱਗ ਗਿਆ ਸਾਡੇ ਪਹਿਲਾਂ 5% ਹੁੰਦਾ ਸੀ ਐਤਕੀ 18% ਜੀਐਸਟੀ ਰਾਤ ਤੋਂ ਵੀ ਅਸੀਂ ਦਿੰਨੇ ਆ ਤੀਜੀ ਗੱਲ ਜਿਹੜੀ ਮਿੱਟੀ ਦੀ ਰੌਲਟੀ ਸੀ ਸਾਡੀ ਪੱਠਿਆਂ ਦੀ ਅਸੀਂ 60000 ਸਾਲ ਦਾ ਸੀਗਾ ਸਾਨੂੰ ਪੈਂਦਾ ਜਿਹੜਾ ਕਿ ਹੁਣ ਇਸ ਸਰਕਾਰ ਨੇ ਜਿਹੜੀ ਹੈਗੀ ਆਪ ਸਰਕਾਰ ਨੇ ਸਾਨੂੰ 218000 ਲਾਤਾ ਉਹਨੂੰ ਜੇ ਦੀ ਇੰਨਾ ਵਧਾਇਆ ਨਹੀਂ ਸੀ ਕਿਸੇ ਸਰਕਾਰ ਨੇ 60000 ਤੋਂ ਸਿੱਧਾ 218000 ਕਰਤਾ ਉਹਦਾ ਸਾਨੂੰ ਟੈਕਸ ਵਧਾਤਾ ਜਿਹੜਾ ਇਹਨਾਂ ਨੇ ਜਿੱਤੇ ਸੈਂਟਰ ਨੇ ਮਾਰ ਮਾਰੀ ਉੱਥੇ ਸਾਨੂੰ ਸਾਡੀ ਆਪਣੀ ਪੰਜਾਬ ਸਰਕਾਰ ਨੇ ਮਾਰ ਮਾਰੀ ਟੈਕਸ ਦੇ ਵਿੱਚ ਕੇਂਦਰ ਨੇ 6% ਤੋਂ 12 ਕਰਤਾ ਜੀਐਸਟੀ ਕੋਲੇ ਤੇ 5% ਦੀ ਜਗ੍ਹਾ 18% ਕਰ ਦਿੱਤਾ ਸਾਡੇ ਤੇ ਅੱਛਾ ਜਿੰਨੇ ਰੋਡ ਦੇ ਪ੍ਰੋਜੈਕਟ ਆ ਹਾਈਵੇ ਬਣ ਰਹੇ ਬਣਾਉਣੇ ਚਾਹੀਦੇ ਇਹਨਾਂ ਪਿਲਰਾਂ ਦੇ ਉੱਤੇ ਇਹ ਬਣਾਈ ਜਾ ਰਹੇ ਮਿੱਟੀਆਂ ਪਾ ਕੇ ਮਿੱਟੀਆਂ ਨਾਲ ਸਾਡੀਆਂ ਮਹਿੰਗੀਆਂ ਕਰਦੀ ਮਿੱਟੀ ਸੋਂ ਲੱਭਦੀ ਨਹੀਂ ਪੱਠੇ ਅੱਜ ਦੀ ਡੇਢ ਦੇ ਵਿੱਚ ਚਲਾਉਣ ਜੋ ਦੇ ਕਾਬਲ ਨਹੀਂ ਦੇ ਪੱਠੇ ਵਾਲੇ ਇਹ ਜਿਹੜੀ ਲੋਕ ਗੱਲ ਕਰਦੇ ਆ ਇਹ 8000 ਨੂੰ ਦੇ ਕੇ ਵੀ ਪੱਠੇ ਵਾਲੇ ਡਾਊਨ ਚੱਲ ਰਹੇ ਆ ਜਿੰਨਾ ਖਰਚਾ ਪੈ ਰਿਹਾ ਕਿਉਂਕਿ ਤੁਸੀਂ ਇੱਥੇ ਖਰਚਾ ਲਾ ਲਓ ਜੇ 12% ਵੀ 6% GST ਵੀ ਲਾ ਲਈਏ ਤੇ 400 ਰੁਪਿਆ ਪੈ ਗਿਆ 12 ਲਾ ਲਈਏ 800 ਪੈ ਗਿਆ ਫਿਰ 1000 ਰੁਪਏ ਕਿਰਾਇਆ ਪੈ ਗਿਆ 300 ਰੁਪਿਆ ਸਾਡਾ ਬੰਦਾ ਆ ਲੇਬਰ ਲੈਂਦੀ ਆ ਮਾਲ ਲਦਨ ਦਾ ਤੇ ਲਾਹਨ ਦਾ ਉਹ ਲੈਂਦੇ ਬੱਕਰਾ ਤੇ ਉਸ ਹਿਸਾਬ ਨਾਲ ਸਾਨੂੰ ਤਾਂ ਸਾਨੂੰ ਅਸੀਂ ਲੋਸ ਚ ਚੱਲ ਰਿਹਾ ਹੈ ਇਸ ਦੀ ਡੇਟ ਦੇ ਵਿੱਚ ਸੋ ਅੱਜ ਮੈਂ ਇਹੀ ਕਹੂੰਗਾ ਕਿ ਪ੍ਰਸ਼ਾਸਨ ਨੂੰ ਵੀ ਔਰ ਸਾਰੇ ਲੋਕਾਂ ਨੂੰ ਵੀ ਸਾਡੇ ਟ੍ਰੇਡ ਨੂੰ ਬਚਾਉਣ ਦੇ ਵਾਸਤੇ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਜਿਹੜੇ ਪੱਠੇ ਆ ਇੱਕ ਪਿੰਡੂ ਦੇ ਹੋਗਾ ਪੱਠਿਆਂ ਦਾ ਔਰ ਇਹਨੂੰ ਲੋਕਾਂ ਨੂੰ ਰੋਜ਼ਗਾਰ ਮਿਲਦਾ ਹਜ਼ਾਰਾਂ ਲੋਕਾਂ ਨੂੰ ਲੇਕਿਨ ਅੱਜ ਪੱਠੇ ਵਾਲੇ ਡਾਊਨ ਚੱਲੇ ਆ ਇਸੇ ਕਰਕੇ ਵੀ ਸਾਡਾ ਪੂਰੀ ਨਹੀਂ ਪੈ ਰਹੀ ਸੋ ਅੱਜ ਜੋ ਹਾਲਾਤ ਆ ਬੜੇ ਮੰਡੀ ਦੇ ਹਾਲਾਤ ਆ ਸਾਡੇ 8000 ਨੂੰ ਵੀ ਇੱਥੇ ਜਾ ਕੇ ਵੀ ਪੱਠੇ ਦੇ ਪੱਠੇ ਵਾਲੇ ਨੂੰ 8000 ਮਿਲਦਾ ਪੱਠੇ ਵਾਲੇ ਨੂੰ ਉਹਦੇ ਵਿੱਚੋਂ ਉਹਦੀ ਕੈਲਕੂਲੇਸ਼ਨ ਕਰੋ ਵੀ ਸਰਕਾਰ ਕਿੰਨੇ ਲੈ ਜਾਂਦੀ ਆ ਟੈਕਸ ਕਿੰਨਾ ਜਾਂਦਾ ਵਾ ਕਿਰਾਇਆ ਕਿੰਨਾ ਜਾਂਦਾ ਲੇਬਰ ਲੋਡਿੰਗ ਵਾਲੋਂ ਕਿੰਨੀ ਲੈਂਦੀ ਆ ਟਰਾਂਸਪੋਰਟ ਕਿੰਨੀ ਪੈਂਦੀ ਆ ਉਹਦੇ ਹਿਸਾਬ ਨਾਲ ਸਾਡੇ ਦੱਸੋ ਕੀ ਪੱਲੇ ਪਿਆ ਇਹ ਬੜੀਆਂ ਖਬਰਾਂ ਕਿਸੇ ਨੇ ਗਲਤ ਲਗਾਈ ਆ 8000 ਆਲੀ ਠੀਕ ਆ ਰੇਟ 8000 ਹੈਗਾ ਮਾਰਕੀਟ ਦੇ ਵਿੱਚ ਪਰ ਉਹ ਸਾਨੂੰ ਪੱਠੇ ਵਾਲੇ ਨੂੰ ਨਹੀਂ ਮਿਲਦਾ ਪਹੁੰਚ ਦਾ ਰੇਟ ਆ ਉਹ ਚ ਲੇਬਰ ਵੀ ਜੋੜ ਦਿੱਤੀ ਟਰਾਂਸਪੋਰਟੇਸ਼ਨ ਵੀ ਜੋੜਤੀ ਟੈਕਸ ਵੀ ਜੋੜਤਾ ਲੋਕਾਂ ਨੇ ਜੀਰੇ ਵਾਈਸਪ੍ਰਧਾਨ ਕੁਲਵੰਤਪੁਰੀ ਸੀਨੀਅਰ ਵਾਈਸ ਪ੍ਰਧਾਨ ਜ਼ਿਲ੍ਹਾ ਪਟਾ ਐਸੋਸੀਏਸ਼ਨ ਡਿਸਕਰਡ ਜੇਹੜਾ ਰੂਮਰ ਚੱਲ ਰਹੀ ਆ ਰੇਟ ਦੀ ਕਾਰਨ ਕੀ ਨੇ ਜਿਹੜੇ ਰੇਟ ਕੁਝ ਫਰਕ ਪਿਆ ਵਾ ਇਕਤਾ ਸਾਡਾ ਮਿੱਟੀ ਦਾ ਬਹੁਤ ਜਿਹੜਾ ਸਾਨੂੰ 5000 ਦਾ ਟਿੱਪਰ ਪਹਿਲਾਂ ਮਿਲਦਾ ਸੀ ਉਹ ਐਸ ਵੀਰੇ 700 8000 ਦੇ ਕਰੀਬ ਹੋ ਗਿਆ 2800 ਰੁਪਿਆ ਇੱਕ ਟਿਪਰ ਮਗਰੀ ਰੇਟ ਵਧ ਗਿਆ ਦੂਸਰਾ ਕਾਰਨ ਸਾਡੀ ਰਿਅਲਿਟੀ ਜਿਹੜੀ 60000 ਸੀ ਪਹਿਲਾਂ ਉਹ 218000 ਰੁਪਏ ਕਰਦੀ ਤੀ ਤੀਸਰਾ ਕਾਰਨ ਸਾਡੇ ਲੇਬਰ ਦੇ ਜਿਹੜੇ ਰੇਟ ਸੀਗੇ ਉਹ ਬਹੁਤ ਜ਼ਿਆਦਾ ਵਧ ਗਏ ਆ ਇਸ ਕਰਕੇ ਪੱਥਰ ਦੀ ਜਿਹੜੀ ਕਾਸਟ ਆ ਪ੍ਰੋਡਕਸ਼ਨ ਆ ਇਟਾਂ ਦੀ ਉਹ ਬਹੁਤ ਜ਼ਿਆਦਾ ਵਧ ਗਈ ਹੈ ਜਿਹੜਾ ਸਾਨੂੰ ਅਸਲ ਵਿੱਚ ਜਿਹੜਾ ਇਹ ਕਹਿ ਰਿਹਾ ਕੋਈ 7600 ਕਹਿ ਰਿਹਾ ਕੋਈ 7000 ਕਹਿ ਰਿਹਾ ਕੋਈ 7800 ਕਹਿ ਰਿਹਾ ਕੋਈ 8000 ਕਹਿ ਰਿਹਾ ਉਹ ਰੇਟ ਐਕਚੁਅਲੀ ਬਾਜ਼ਾਰ ਚ ਉਹ ਸਾਨੂੰ ਨਹੀਂ ਮਿਲ ਰਿਹਾ ਵਾ ਸਾਡੀ ਇਹਦੇ ਵਿੱਚ ਖਰਚੇ ਈਐਸਟੀ ਦੇ ਹੋਗੇ ਸਾਡੀ ਟਰਾਂਸਪੋਰਟ ਦੇ ਖਰਚੇ ਹੋਗੇ ਸਾਡੇ ਲੇਬਰ ਦੇ ਖਰਚੇ ਹੋਗੇ ਮਾਲਕ ਨੂੰ ਤਾਂ ਜਿਹੜਾ ਪੱਠਾ ਮਾਲਕ ਆ ਐਕਚੁਅਲੀ ਤਾਂ ਉਹਨੂੰ 6000 ਰੁਪਏ ਹੀ ਮਸਾ ਮਿਲਦਾ ਇਸ ਕਰਕੇ ਜਿਹੜੀ ਸੰਨਤ ਹੈ ਇਹ ਬਹੁਤ ਘਾਟੇ ਜਾ ਰਹੀ ਹੈ 6000 ਰੁਪਏ ਸੀ ਇਟ ਵੇਚ ਕੇ ਵੀ ਜਿਸ ਤਰ੍ਹਾਂ ਰੇਟ ਵਧੇ ਨੇ ਅਸੀਂ ਘਾਟੇ ਜਾ ਰਹੇ ਹਾਂ ਇਸੇ ਕਰਕੇ ਪੱਠੇ 300 ਤੋਂ 130 35 ਪੱਠੇ ਰਹਿ ਗਏ ਪੰਜਾਬ ਚ ਬਹੁਤ ਪੱਠੇ ਘਟ ਗਏ ਆ ਕੋਈ ਪੱਠਾ ਚਲਾ ਕੇ ਰਾਜੀ ਨਹੀਂ ਜੇ ਤੁਸੀਂ ਇਸ ਵੇਲੇ ਦੇਖੋ ਜਿਹੜੇ ਐਕਚੁਅਲੀ ਅੱਗੇ ਚੱਲਦੇ ਹੁੰਦੇ ਪੱਠੇ ਸਰਦੀਆਂ ਚ ਤੇ 1% ਵੀ ਨਹੀਂ ਚੱਲ ਸਕਿਆ ਸਾਰੀ ਮਾਰਕੀਟ ਤੇ 1% ਪੱਠਾ ਨਹੀਂ ਚੱਲ ਸਕਿਆ ਇਸ ਕਰਕੇ ਵੀ ਥੋੜੀ ਇੱਟਾਂ ਦੀ ਸ਼ਾਰਟੇਜ ਕਰਕੇ ਥੋੜਾ ਜਿਹਾ ਫਰਕ ਪਿਆ ਪਰ ਜਿਹੜੇ ਮਾਲਕ ਚਲਾ ਨਹੀਂ ਰਹੇ ਉਹ ਕਾਟੇ ਜਾ ਰਹੇ ਇਸ ਕਰਕੇ ਅਸੀਂ ਕਹਿੰਦੇ ਆ ਵੀ ਟ੍ਰੇਡ ਨੂੰ ਸਾਡੇ ਨੂੰ ਬਚਾਇਆ ਜਾਵੇ ਆਪ ਸਰਕਾਰ ਨੂੰ ਅਸੀਂ ਗੁਜਾਰਸ਼ ਕਰਦੇ ਆਂ ਉਹਨਾਂ ਅੱਗੇ ਫਰਿਆਦ ਕਰਦੇ ਆਂ ਇਹ ਸਾਡਾ ਜਿਹੜਾ ਟ੍ਰੇਡ ਆ ਸਾਨੂੰ ਮਿੱਟੀयां ਸਸਤੀਆਂ ਲੈ ਕੇ ਦਿੱਤੀਆਂ ਜਾਣ ਸਾਡੀ ਜਿਹੜੀ ਰਾਇਲਟੀ ਆ ਬਹੁਤ ਜ਼ਿਆਦਾ ਵਧ ਗਈ ਆ ਉਹਦੇ ਉੱਤੇ ਵਿਚਾਰ ਕੀਤਾ ਜਾਵੇ ਇਸ ਕਰਕੇ ਅਸੀਂ ਬਹੁਤ ਹੀ ਕਟੇ ਜਾਂ 22 ਪ੍ਰਧਾਨ ਪੰਜਾਬ ਪਠਾਏ ਸੈਸ਼ਨ ਪੰਜਾਬ ਮੈਂ ਅੱਜ ਪ੍ਰਧਾਨ ਜੀ ਸਾਰੇ ਬੈਠੇ ਸੀ ਇੱਕ ਮੀਟਿੰਗ ਕੀਤੀ ਜਿਹਦੇ ਵਿੱਚ ਕੱਲ ਜੋ ਖਬਰਾਂ ਚੱਲਦੀਆਂ ਉਹਨਾਂ ਦੇ ਵਿੱਚ ਡਿਸਕਸਾਂ ਕੀਤੀਆਂ ਬੈਠ ਕੇ ਤੇ ਇੱਕ ਚੱਲ ਰਹੀ ਹੈ ਵੀ 8000 ਰੁਪਿਆ ਹੈ ਬਾਕੀ ਪ੍ਰਧਾਨ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਵੀ ਸਾਡੇ ਪੱਲੇ 8000 ਨਹੀਂ ਪੈਂਦਾ ਜਿਹਦੇ ਵਿੱਚ GST ਟਰਾਂਸਪੋਰਟ ਤੇ ਲੋਡਿੰਗ ਆਨ ਲਾਣ ਨੂੰ ਸਾਰਾ ਲੈਸ ਹੋ ਜਾਂਦਾ ਪਠਿਆਲਾ ਦੇ ਪੱਲੇ ਤਾਂ ਉਹੀ 650 6000 ਰੁਪਿਆ ਰਹਿ ਗਿਆ ਇਹ ਸਾਰੀਆਂ ਗੱਲਾਂ ਜਿੰਨੀਆਂ ਬਣਾਈਆਂ ਗਈਆਂ ਨੇ ਇਹ ਮਹੀਨੇ ਇਹਦੇ ਵਿੱਚ ਸੱਚਾਈ ਨਹੀਂ ਹੈ ਕੋਈ ਜਿਹੜੀ ਹਾਲਾਤ ਰਹਿ ਗਏ ਨੇ ਪੱਠੇ ਦੇ ਬਹੁਤ ਬੁਰੇ ਨੇ ਪਹਿਲਾਂ ਜਿਗਜੈਗ ਟੈਕਨੋਲੋਜੀ ਨਵੇਂ ਪੱਠੇ ਲੱਗੇ ਜਾਂ ਪੱਠੇ ਬਣੇ ਇੰਨੇ ਇਨਵੈਸਟਮੈਂਟ ਹੋ ਗਈ ਪੂੰਜੀ ਖਤਮ ਹੋ ਗਈਆਂ ਨਾ ਕਿਸੇ ਕੋ ਮਿੱਟੀ ਰਹੀ ਨਾ ਪੱਕੀਆਂ ਇੱਟਾਂ ਦੇ ਨਾਲ ਕੱਚੀਆਂ ਇੱਟਾਂ ਫਿਰ ਬੇਮੌਸਮੀ بارش ਬਹੁਤ ਹੋਈ ਮਈ ਦੇ ਮਹੀਨੇ ਅੱਗੇ 15 ਜੂਨ ਨੂੰ بارش ਗਣੀ ਜਾਂਦੀ ਸੀ ਐਤਕੀ ਮਈ ਦੇ ਲਾਸਟ 'ਚ بارش ਹੋ ਗਈ ਫਿਰ ਉਸ ਤੋਂ ਬਾਅਦ ਅਬ ਅਕਤੂਬਰ ਦੇ ਮਹੀਨੇ ਕੰਮ ਚੱਲਦੇ ਨੇ ਪਹਿਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਦੋ ਵਾਰਸ਼ਾਂ ਪੈ ਗਈਆਂ ਉਹਨੇ ਫੇਰ ਲੇਟ ਕਰਤੇ ਅਜੇ ਤੱਕ ਪੱਠੇ ਨਹੀਂ ਚੱਲੇ ਜਿਹਦੇ ਵਿੱਚ 1-2% ਪੱਠੇ ਚੱਲੇ ਆ ਜੇ ਨਹੀਂ ਸਾਰੇ ਤਕਰੀਬਨ ਇਹਨਾਂ ਦਿਨਾਂ 'ਚ ਪੱਠੇ ਚੱਲਦੇ ਨੇ ਬਹੁਤ ਬੁਰੇ ਹਾਲ ਨੇ ਮਿੱਟੀਆਂ ਬਹੁਤ ਮਹਿੰਗੀਆਂ ਹੋ ਗਈਆਂ ਜਿਨ੍ਹਾਂ ਦੇ ਵਿੱਚ ਟਾ ਪੱਥਰ ਦੇ ਆ ਉਹ ਠੇਕੇ ਜ਼ਮੀਨਾਂ ਦੇ ਬਹੁਤ ਮਹਿੰਗੇ ਹੋ ਗਏ ਪੱਠਿਆਂ ਦੇ ਠੇਕੇ ਬਹੁਤ ਮਹਿੰਗੇ ਹੋ ਗਏ ਬੌਂਡਡ ਲੇਬਰ ਹੋ ਗਈ ਸਭ ਪ੍ਰੋਬਲਮ ਹੀ ਪ੍ਰੋਬਲਮਾਂ ਨੇ ਰਾਤ ਨੂੰ ਜਦੋਂ ਜਾ ਖੋਲਦੀ ਹੈ ਤਾਂ ਇਹ ਲੱਗਦਾ ਵੀਰ ਕੋਈ ਹੋਰ ਕੰਮ ਕਰ ਲੀਏ ਵੀ ਕਿਹੜੀ ਜੁਨ ਚ ਪੈ ਗਏ ਬਹੁਤ ਬਹੁਤ ਬੁਰੀ ਪੋਜੀਸ਼ਨ ਆ ਮੈਨੂੰ ਤਾਂ ਐਂ ਲੱਗਦਾ ਵੀ ਸਾਡੇ ਜਵਾਕਾਂ ਦੇ ਰਿਸ਼ਤੇ ਨਹੀਂ ਹੋਣੇ ਹੈਗੇ ਜੇ ਅਸੀਂ ਪੱਠਿਆਂ ਦੇ ਕੰਮ ਕਰਦੇ ਰਹੇ ਇਹ ਨੂੰ ਕੀ ਲੱਗਦਾ ਕੀ ਕਾਰਨ ਬਣਿਆ ਪਾ ਵੀ ਪੱਠਾ ਜਿਹੜਾ ਇੰਬੋਲੀ ਦਾ ਕਾਰਨ ਬਣਿਆ ਜਾਂ ਸਰਕਾਰਾਂ ਇਸ ਦੇ ਪਿੱਛੇ ਇਹਦੇ ਵਿੱਚ ਬੇਲੋਲੇ ਟੈਕਸ ਜੀਐਸਟੀ ਕੁਝ 5% ਕੋਲੇ ਸੀ ਜਿਹੜਾ 18% ਹੋ ਗਿਆ ਉਹ 18% ਹੋ ਗਿਆ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਇਟਾ ਬੇਚਨੇ ਉਹਦਾ GST 6% ਤੇ 12-2 ਕੈਟਾਗਰੀਆਂ ਨੇ ਤੇ ਉਹ ਬਹੁਤ ਜ਼ਿਆਦਾ ਮਾਇਨਿੰਗ ਸੀ 62000 ਰੁਪਏ ਰਾਲਟੀ ਚੱਕ ਕੇ 218000 ਰੁਪਏ ਹੋ ਗਈ। ਜ਼ਮੀਨ ਦਾ ਠੇਕਾ 35-40000 ਰੁਪਏ ਹੁੰਦਾ ਸੀ ਜਿਹੜੀ ਪਤਾਈ ਕਰਦੇ ਹੁੰਦੇ ਸੀ ਮਾਰੂ ਜ਼ਮੀਨਾਂ ਨੇ ਸਾਡੇ ਕੋਲ ਸਿਕੋ ਇਕੀਲਾ ਛੋਟੇ ਛੋਟੇ ਆ ਉਹ ਸਿੱਧੀ 70 ਕੋਈ 80000 ਕੋਈ 65000 ਡਬਲ ਹੋ ਗਿਆ ਕੰਮ ਸਾਰਾ ਹੀ ਜਿਹੜਾ 2-3 ਸਾਲਾਂ ਦੇ ਵਿੱਚ ਕਿੱਥੇ ਪਹੁੰਚ ਗਿਆ ਇਸ ਕਰਕੇ ਹਾਲ ਬਹੁਤ ਖਰਾਬ ਆ ਪਿੰਡੂ ਉਦਯੋਗ ਆ ਸਾਰੇ ਲੋਕਾਂ ਨੂੰ ਕੰਮ ਮਿਲਦਾ ਕੋਈ ਮਿੱਟੀ ਢੋ ਰਿਹਾ ਕੋਈ ਟਰੈਕਟਰ ਟਰਾਲੀ ਦੇ ਇਟਾਂ ਢੋ ਰਿਹਾ ਕੋਈ ਲੇਬਰ ਜਿਹਨੂੰ ਕੋਈ ਕੰਮ ਨਹੀਂ ਚੱਲੋ ਵੀ ਪੱਠੇ ਤੇ ਚੱਲੋ ਉੱਥੇ ਕੋਈ ਚੌਕੀਦਾਰਾ ਕਰ ਲਿਆ ਕਿਸੇ ਨੇ ਕੋਈ ਇਟਾਂ ਬਾਹਰ ਕੱਢ ਲਈ ਕਿਸੇ ਨੇ ਪੱਥਰੀਆਂ ਸਾਰੇ ਬੰਦੇ ਕੰਮ ਕਰਦੇ ਨੇ ਜਿਹਨੂੰ ਕੋਈ ਹੋਰ ਨਹੀਂ ਕੰਮ ਵੀ ਆਉਂਦਾ ਉਹ ਪੱਠੇ ਤੇ ਆ ਕੇ ਵਧੀਆ ਦਿਹਾੜੀ ਬਣਾ ਲੈਂਦਾ ਆਪਣੇ ਤੇ ਹੁਣ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਕੀ ਸਰਕਾਰਾਂ ਨੂੰ ਕਹਿਣਾ ਚਾਹੁੰਦੇ ਵੀ ਪੱਠੇ ਵਾਲਿਆਂ ਦੀ ਇਹਨਾਂ ਦੀ ਸੁਣੋ ਤੇ ਇਹਨਾਂ ਦਾ ਜੋਸ ਮਸੱਈਆਂ ਬਾਰੇ ਹੱਲ ਕਰੋ ਹਲ ਕਰਕੇ ਤਾਂ ਕਿ ਉਦਯੋਗ ਬਚਿਆ ਰਹੇ ਕਿਉਂਕਿ ਇਟਾ ਇੱਕ ਇਹ ਜੀ ਹਰੇਕ ਬੰਦਾ ਆਪਣੀ ਜ਼ਿੰਦਗੀ ਚ ਉਹਦਾ ਸੁਪਨਾ ਹੁੰਦਾ ਵੀ ਮੈਂ ਘਰ ਬਣਾਉਣਾ ਜੇ ਉਹ ਇਟਾ ਹੀ ਨਹੀਂ ਹੈਗੀਆ ਤਾਂ ਉਹ ਘਰ ਕੀ ਬਣਾਉ ਜਿਹੜਾ ਬਲੌਕ ਆ ਜਾਂ ਹੋਰ ਆ ਉਹ ਕੋਈ ਸਸਤਾ ਚੀਜ਼ ਨਹੀਂ ਹੈ ਵੀ ਹਰੇਕ ਬੰਦੇ ਦੀ ਖਰੀਦਣ ਦੀ ਪਹੁੰਚ ਦੇ ਵਿੱਚ ਹੈਗੀਆ ਨੇ ਉਹ ਬਹੁਤ ਮਹਿੰਗਾ ਵੱਡੀਆਂ ਘਰਾਣਿਆਂ ਦੇ ਕੋਲ ਨੇ ਤੇ ਬਹੁਤ ਜ਼ਿਆਦਾ ਆਸਟ੍ਰੇਲੀਆ ਉਹ ਹਰੇਕ ਬੰਦਾ ਨਹੀਂ ਖਰੀਦ ਸਕਦਾ ਉਹਨੂੰ ਮੈਂ ਕੀਰਤਨ ਸਿੰਘ ਬੱਬੂ ਬਿਰਦੀ ਸਾਡਾ ਪੱਠੇ ਦਾ ਕਾਰੋਬਾਰ ਆ ਜੀ ਪੱਠਿਆਂ ਦਾ ਕੰਮ ਕਰਦੇ ਆ ਪਿਛਲੇ ਬਹੁਤ ਲੰਬੇ ਸਮੇਂ ਤੋਂ ਪਿਛਲੇ ਕਾਫੀ 4 5-7 ਸਾਲ ਤੋਂ ਬੜੀਆਂ ਪ੍ਰੋਬਲਮਾਂ ਨੇ ਪੱਠੇ ਦੇ ਟ੍ਰੇਡ ਦੇ ਵਿੱਚ ਖਾਸ ਕਰਕੇ ਜਿਹੜੇ ਆ ਤਿੰਨ ਚਾਰ ਸਾਲ ਲੰਘੇ ਨੇ ਤਿੰਨ ਚਾਰ ਜਦੋਂ ਤੋਂ ਯੂਕਰੇਨ ਤੇ ਰਸ਼ੀਆ ਦੀ ਲੜਾਈ ਲੱਗੀ ਸੀ ਉਹਦੇ ਵਿੱਚ ਉਸ ਟਾਈਮ ਉਹਲੇ ਦੇ ਜਿਹੜੇ ਰੇਟ ਆ ਉਹ ਬੜੇ ਇਨਕਰੀਜ਼ ਹੋ ਗਏ ਸੀ ਉਹ ਜਿੰਨੀਆਂ ਵੀ ਪਿਛਲੇ 4-5 ਸਾਲ ਤੋਂ ਪੱਠਿਆਂ ਦੀਆਂ ਪੂੰਜੀਆਂ ਸੀ ਉਸ ਟਾਈਮ ਦੌਰਾਨ ਤਕਰੀਬਨ ਤਕਰੀਬਨ ਸਭ ਦੀਆਂ ਰੋਕੋਲੇ ਦੇ ਵਿੱਚ ਚਲੇ ਗਈਆਂ ਉਸ ਤੋਂ ਬਾਅਦ ਹੌਲੀ ਹੌਲੀ ਚੱਲਦੇ ਆ ਤੇ ਬਿੱਟੀਆਂ ਦੇ ਰੇਟ ਬਹੁਤ ਇਨਕਰੀਜ਼ ਹੋ ਗਏ ਕਿੱਟਾ ਬਹੁਤ ਘਾਟੇ 'ਚ ਵਿਕੀਆਂ ਨੇ 5-500 600 ਰੁਪਿਆ 1000 ਰੁਪਿਆ ਘਾਟਾ ਪੈਂਦਾ ਰਿਹਾ ਲੇਕਿਨ ਹੁਣ ਇਸ ਵਾਰੀ ਜਿਹੜੀ ਬਰਸਾਤ ਪਈ ਆ ਉਹ ਬਰਸਾਤ ਨੇ ਹੋਰ ਵੀ ਜ਼ਿਆਦਾ ਵੱਡਾ ਨੁਕਸਾਨ ਕਰਤਾ ਪੱਠਿਆਂ ਦਾ ਪੱਠੇ ਜਿਹੜੇ ਆਪਣੇ ਟਾਈਮ ਤੇ ਚੱਲਦੇ ਨੇ ਉਹ ਟਾਈਮ ਤੋਂ ਤਕਰੀਬਨ ਤਕਰੀਬਨ ਡੇਢ-ਦੋ ਮਹੀਨੇ ਲੇਟ ਰਹੇ ਦੂਜੀ ਵੱਡੀ ਗੱਲ ਆ ਜਿਹੜੀ ਇੱਕ ਰਾਇਲਟੀ ਸਾਡੀ 60000 ਰੁਪਿਆ ਸੀ ਉਹ ਵੱਧ ਕੇ 218000 ਰੁਪਇਆ ਹੋ ਗਈ ਜਦ ਕਿ ਸਰਕਾਰ ਦੇ ਨਾਲ ਸਾਡਾ ਜਿਹੜਾ ਤੈ ਰੇਟ ਹੋਇਆ ਸੀਗਾ ਰੌਲਟੀ ਦਾ ਉਹ 122000 ਰੁਪਇਆ ਹੋਇਆ ਸੀ ਇਹ ਕਾਰਨ ਨਹੀਂ ਪਤਾ ਲੱਗਿਆ ਵੀ ਉਹ 12 ਦਾ 218 ਕਿੱਦਾ ਹੋ ਗਿਆ ਦੂਜੀ ਗੱਲ ਜੀਐਸਟੀ ਜੀਐਸਟੀ ਸਾਡਾ 6% ਕਟਾਂ ਦੇ ਉੱਤੇ ਔਰ ਦੋ categories ਮਾਣਾਂ ਤੇ 12% ਦੀ ਜਿਹਦੇ ਵਿੱਚ 12% ਦੇ ਵਿੱਚ ਇਨਪੁਟ ਕਲੇਮ ਮਿਲਦਾ 6% ਦੇ ਵਿੱਚ ਸਾਨੂੰ ਇਨਪੁਟ ਕਲੇਮ ਨਹੀਂ ਮਿਲਦਾ ਜਦ ਕਿ ਸੈਂਟਰ ਸਰਕਾਰ ਨੇ ਜਿਹੜਾ ਕੋਲੇ ਦੇ ਉੱਤੇ 5% ਜੀਐਸਟੀ ਸੀ ਉਹ 5 ਦਾ ਜਿਹੜਾ 18 ਕਰਤਾ ਉਹ ਸ਼ੇਵ ਜਦ ਕਿ ਰੋਟੀ ਕੱਪੜਾ ਔਰ ਮਕਾਨ ਜਿਹੜੀਆਂ ਬੰਦੇ ਦੀਆਂ ਇਹ ਜ਼ਰੂਰੀ ਲੋੜੀਂਦੀਆਂ ਅਵਸਥਾ ਨੇ ਇਹ ਜਿਹੜੀ ਇੱਟਾ ਇੱਟ ਵੀ ਰੋਟੀ ਕੱਪੜਾ ਔਰ ਮਕਾਨ ਦੇ ਵਿੱਚ ਆਉਂਦੀ ਆ ਇਹ ਸਰਕਾਰਾਂ ਨੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈਣਾ ਚਾਹੀਦਾ ਪਿੱਛੇ ਕੋल्ड ਸਟੋਰ ਹੋਰ ਬੜੇ ਐਸੇ ਕਾਰੋਬਾਰ ਨੇ ਜਿਨ੍ਹਾਂ ਨੂੰ ਸਰਕਾਰ ਨੇ ਸਬਸਿਡੀਆਂ ਦਿੱਤੀਆਂ ਨੇ ਸਬਸਿਡੀਆਂ ਦੇ ਕੇ ਉਹ ਕਾਰੋਬਾਰਾਂ ਨੂੰ ਪਰਫੁੱਲਫ ਕੀਤਾ ਪਰ ਲੇਕਿਨ ਸਾਡਾ ਜਿਹੜਾ ਇਹ ਕਾਰੋਬਾਰਾ ਇਹ ਕਾਰੋਬਾਰ ਦੇ ਵਿੱਚ ਸਾਨੂੰ ਅੱਜ ਬਹੁਤ ਵੱਡੀ ਸਰਕਾਰਾਂ ਤੋਂ ਸਪੋਰਟ ਦੀ ਲੋੜ ਆ ਨਾ ਕਿ ਸਾਡੇ ਤੇ ਨਾਦਰशाही ਜਿਹੜੇ ਫਰਮਾਨ ਲੱਗ ਰਹੇ ਨੇ ਸੈਂਟਰ ਸਰਕਾਰਾਂ ਦੇ ਉਹ ਲੱਗਣੇ ਚਾਹੀਦੇ ਸਾਡਾ ਜਿਹੜਾ ਅੱਗੇ 5% ਕੋਲੇ ਦੇ ਉੱਪਰ ਜੀਐਫ ਜੀਐਸਟੀ ਲੱਗ ਰਹੇ ਸੀ ਸਾਨੂੰ ਇਹ ਲੱਗਦਾ ਸੀ ਸਰਕਾਰ ਸਾਨੂੰ ਇਹਦੇ ਵਿੱਚ 6% ਦੇ ਵਿੱਚ ਇਨਪੁਟ ਕ੍ਰੈਡਿਟ ਦੋ ਲੇਕਿਨ ਉਹਨਾਂ ਨੇ 18% ਕਰਤਾ जीएसटी 18% जीएसटी ਹੋਣ ਦੇ ਬਾਵਜੂਦ ਜਿਹੜਾ ਸਾਡਾ ਇਨਪੁਟ ਕ੍ਰੈਡਿਟ ਸੀ ਉਹ ਸਾਨੂੰ 6% ਦੇ ਵਿੱਚ ਫਿਰ ਵੀ ਨਹੀਂ ਮਿਲ ਰਿਹਾ ਇਸ ਕਰਕੇ ਮੈਂ ਇਹ ਸਰਕਾਰ ਨੂੰ ਅਪੀਲ ਕਰਨੀ ਚਾਹਨਾ 86 ਟਰੇਡ ਨੂੰ ਜ਼ਰੂਰ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਸਾਡੇ ਪੰਜਾਬ ਦੇ ਮੈਂ ਉਹਨਾਂ ਨੂੰ ਵੀ ਮੈਂ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਹੋਣ ਦੇ ਨਾਤੇ ਇਹ ਬੇਨਤੀ ਕਰਦਾ ਵੀ ਜਿਹੜਾ ਸਾਡਾ ਜੀਐਸਟੀ ਆ ਉਹਦੀ ਇੱਕ ਮੀਟਿੰਗ ਜਾਂ ਉਹਦੇ ਜੋ ਵੀ ਆਪਣੇ ਨਿਰਮਲ ਅਸੀਤ ਔਰਮਨ ਦੇ ਕੋਲ ਉਹਨਾਂ ਦੇ ਧਿਆਨ ਚ ਇਹ ਗੱਲ ਲਿਆਂਦੀ ਜਾਵੇ ਇਹ ਪੱਠੇ ਵਾਲਿਆਂ ਜਿਹੜਾ ਇਹ ਟ੍ਰੇਡ ਆ ਇਹ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਪਿੰਡੂਦਯੋਗ ਇਹ ਪਿੰਡੂਦਯੋਗ ਨੂੰ ਇਹਦੇ ਵਿੱਚ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੀਆਂ ਕੈਟਾਗਰੀਆਂ ਨੇ ਪਰਜਾ ਪੱਤ ਨੇ ਕੋਲਾ ਕੇਰੀਆ ਪਥੀਰ ਉਹ 60 70 80 ਬੰਦੇ 100 ਬੰਦਾ ਕੰਮ ਕਰਦਾ ਗੱਡੀਆਂ ਤੇ ਕੰਮ ਕਰਦੇ ਆ ਡਰਾਈਵਰ ਤੇ ਹੋਰ ਸਾਰਾ ਜਿੰਨਾ ਵੀ ਮਤਲਬ ਬਹੁਤ ਰੋਜ਼ਗਾਰ ਮਿਲਦਾ ਤੇ ਕੋਈ ਇਹਦੇ ਵਿੱਚ ਇਹ ਨਹੀਂ ਹੈ ਜੀ ਕੋਈ ਅਸੀਂ ਕੋਈ ਕਿਸ ਤਰ੍ਹਾਂ ਕੋਈ ਲੁੱਟ ਜਾਂ ਕੁਸੋਰਟ ਜਾਂ ਕੁਸ਼ ਕਰਦੇ ਆ ਫੇਰ ਸਾਡੇ ਤੇ ਬੌਂਡਡਡ ਲੇਬਰ ਐਕਟ ਆ ਜਿਹੜਾ ਉਹ ਕਿਉਂਕਿ ਲੇਬਰ ਆ ਜਦੋਂ ਅਸੀਂ ਕੰਮ ਤੇ ਲਾਉਂਨੇ ਆ ਲੇਬਰ ਨੂੰ ਸਾਢੇ 2 ਉਹ ਕੋਈ 20000 ਲਿਗਾ ਐਡਵਾਂਸ ਕੋਈ 30000 ਲਿਗਾ ਜਾਂ ਕੁਛ ਵੀ ਆ ਕਈ ਵਾਰੀ ਕੀ ਆ ਉਹ ਕੰਮ ਕੁਛ ਟਾਈਮ ਜਦੋਂ ਐਡਵਾਂਸ ਉਹ ਦੁਆਰਾ ਖਰਚੇ ਲੈਂਦੇ ਉਹਨਾਂ ਉਹ ਲੇਬਰ ਜਦੋਂ 40 50000 ਰੁਪਏ ਕਿਸੇ ਬੰਦੇ ਨੂੰ ਭੱਜਦੇ ਵੀ ਨੇ ਪੈਸੇ ਦਾ ਨੁਕਸਾਨ ਬਹੁਤ ਹੁੰਦਾ ਬਰਸਾਤ ਹੋਏ ਓਪਨ ਆਫ ਸਕਾਈ ਆ ਸਾਡਾ ਕੰਮ ਖੁੱਲ੍ਹੇ ਸਾਤੇ ਥੱਲੇ ਕੰਮ ਆ ਨਾ ਇਹਦੀ ਕੋਈ ਛੱਤਾ ਨਾ ਦਾ ਕੋਈ 게ਟ ਓਪਨ ਆਫ ਸਕਾਈ ਕੰਮ ਹੋਣ ਦੇ ਕਰਕੇ ਮਤਲਬ ਕਈ ਵਾਰੀ ਕੀਆ ਬੇਮੌਸਮੀ ਜਿਹੜੀਆਂ ਬਰਸਾਤਾਂ ਪੈਂਦੀਆਂ ਨੇ ਉਹਨਾਂ ਦੇ ਵਿੱਚ ਵੀ ਸਾਡੇ ਜੈਜ ਨਜੈਜ ਨੁਕਸਾਨ ਬਹੁਤ ਜ਼ਿਆਦਾ ਹੁੰਦੇ ਆ ਸੋ ਜਿਹੜੇ ਅੱਜ ਦੇ ਰੇਟ ਨੇ ਜਾਂ ਜੋ ਕੁਝ ਵੀ ਹੈ ਇਹ ਸਮੇਂ ਦੀ ਇੱਕ ਲੋੜ ਆ ਸਮੇਂ ਦੀ ਲੋੜ ਬਤਾਉਗਾ ਹਾਲਾਂਕਿ ਰਾਜਸਥਾਨ ਚ ਚਲ ਜੂ ਰਾਜਸਥਾਨ ਚ 9000 ਰੁਪਏ ਟਰਾਂ ਦਾ ਪਾ ਬਿਹਾਰ ਚ ਚਲ ਜੂ ਉੱਥੇ 10 10.5 ਹਜ਼ਾਰ ਰੁਪਏ ਟਰਾਂ ਦਾ ਪਾ ਯੂਪੀ ਦੇ ਵਿੱਚ ਬਹੁਤ ਇਲਾਕੇ ਇਹ ਜਿੱਥੇ 9.5 ਹਜ਼ਾਰ ਰੁਪਏ ਟਰਾਂ ਦਾ ਰੇਟ ਆ ਆਪਣੇ ਫਿਰ ਵੀ ਕਾਫੀ ਹੱਦ ਤੱਕ ਜਿਹੜੇ ਰੇਟ ਨੇ ਕੋਈ ਜ਼ਿਆਦਾ ਰੇਟ ਨਹੀਂ ਹੈ ਬਹੁਤ रिजर्वेबल रेट ਨੇ ਕਿਉਂਕਿ ਇਹਦੇ ਵਿੱਚ ਪੂਰੇ ਸੂਰੇ ਹੀ ਨਹੀਂ ਪਠਿਆਲੇ ਕੋਈ ਇਹ ਚ ਹੈਰੀਕੇਨ ਪਉਣ ਨੂੰ ਕੁਝ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ